Fatehgarh Saheb 'ਚ ਬਾਬਾ ਬੰਦਾ ਸਿੰਘ ਬਹਾਦਰ ਦੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਤੇ ਕੇਂਦਰੀ ਗ੍ਰਹਿ ਮੰਤਰੀ Rajnath Singh ਨੇ ਉੱਨੀ ਸੌ ਚੁਰਾਸੀ ਦੇ ਸਿੱਖ ਦੰਗਿਆਂ ਬਾਰੇ ਇੱਕ ਵੱਡੀ ਸਟੇਟਮੈਂਟ ਦਿੱਤੀ ਹੈ। Rajnath Singh ਨੇ ਕਿਹਾ ਕਿ ਬਾਈ ਕੇਸ ਮੁੜ ਰੀਓਪਨ ਕੀਤੇ ਜਾਣਗੇ ਔਰ ਉਹਨਾਂ ਦਾ ਕਹਿਣਾ ਕਿ ਦੋ ਸੌ ਛਿਆਸੀ ਕੇਸ ਨੇ ਜਿਹੜੇ ਉਹਨਾਂ ਦੇ ਅੰਦਰ ਸਹੀ ਜਾਂਚ ਨਹੀਂ ਹੋਈ ਸੀ। ਜੋ ਐਸਆਈਟੀ ਬਣਾਈ ਸੀ ਇਸ ਮਾਮਲੇ 'ਚ, ਜੋ ਉਸਨੇ ਇਨਵੈਸਟੀਗੇਸ਼ਨ ਕੀਤੀ ਹੈ, ਉਸ 'ਚ ਤੱਥ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਸਿੱਖ ਭਾਈਚਾਰੇ ਦੇ ਨਾਲ ਉੱਨੀ ਸੌ ਚੁਰਾਸੀ 'ਚ ਵੱਡਾ ਧੱਕਾ ਹੋਇਆ ਸੀ ਔਰ ਇਸ ਜੋ ਜ਼ੁਲਮ ਹੋਇਆ ਸਿੱਖ ਭਾਈਚਾਰੇ ਤੇ, ਇਹਦਾ ਇਨਸਾਫ ਸਿੱਖ ਭਾਈਚਾਰੇ ਨੂੰ ਮਿਲਣਾ ਚਾਹੀਦਾ। ਐਨਡੀਏ ਦੀ ਸਰਕਾਰ ਇਸ ਮਸਲੇ ਤੇ ਕੰਮ ਕਰ ਰਹੀ ਹੈ ਔਰ ਇਸ ਮਸਲੇ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ, ਜੋ ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਸੀ ਕਿ ਬੀਜੇਪੀ ਇਸ ਤਰ੍ਹਾਂ ਦੀ ਖੇਡ ਸਿਆਸੀ ਤੌਰ ਤੇ ਖੇਡ ਸਕਦੀ ਹੈ, ਕਿਉਂਕਿ ਪੰਜਾਬ 'ਚ ਦੋ ਹਜ਼ਾਰ ਸਤਾਰਾਂ 'ਚ ਚੋਣਾਂ ਆਉਣ ਜਾ ਰਹੀਆਂ ਨੇ, ਤਾਂ ਉਹ ਤੋਂ ਪਹਿਲਾਂ ਇੱਕ ਸਿਆਸੀ ਪੱਤਾ ਖੇਡਿਆ ਜਾ ਸਕਦਾਗਾ। ਔਰ Rajnath Singh ਦਾ ਬਿਆਨ ਉਸੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। Rajnath Singh ਦਾ ਕਹਿਣਾ ਕਿ ਸਿੱਖ ਭਾਈਚਾਰੇ ਦੀ ਇੱਕ ਵੱਡੀ ਦੇਣ ਪੂਰੇ ਦੇਸ਼ ਨੂੰ ਆ, ਸਿੱਖ ਪੰਥ ਪੂਰੇ ਦੇਸ਼ ਦੇ ਲਈ ਸੁਰੱਖਿਆ ਕਰਦਾ ਰਿਹਾ, ਪੂਰੇ ਦੇਸ਼ ਦੀ ਰੱਖਿਆ ਸਿੱਖ ਪੰਥ ਦੇ ਲੋਕ ਕਰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਉਹਨਾਂ ਨੇ ਇਸੇ ਨਾਲ ਜੋੜਿਆ, ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਇਸ ਨਾਲ ਜੋੜਿਆ। ਤਾਂ Rajnath Singh ਨੇ ਅੱਜ ਵੱਡੀ ਸਟੇਟਮੈਂਟ ਇਹੀ ਦਿੱਤੀ ਕਿ ਬਾਈ ਕੇਸ ਰੀਓਪਨ ਹੋਣਗੇ ਔਰ ਦੋ ਸੌ ਛਿਆਸੀ ਕੇਸ ਜਿਨ੍ਹਾਂ 'ਚ ਸਹੀ ਜਾਂਚ ਨਹੀਂ ਹੋਈ, ਉਹਨਾਂ ਦੀ ਵੀ ਜਾਂਚ ਹੋਵੇਗੀ। ਤਾਂ ਚੁਰਾਸੀ ਦੇ ਮਾਮਲੇ ਦੇ ਅੰਦਰ ਇੱਕ ਵਾਰ ਫੇਰ Rajnath Singh ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਇੱਕ ਨਵਾਂ ਐਲਾਨ ਕੀਤਾ, ਜੋ ਸਿੱਖ ਭਾਈਚਾਰੇ ਔਰ ਪੰਜਾਬ ਦੀ ਸਿਆਸਤ ਤੇ ਅਸਰ ਪਾਵੇਗਾ। ਕੈਮਰਾਮੈਨ ਗੁੰਜੀਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Fatehgarh Saheb.